Many, many congratulations. This is World Cup you have won for our country. Congratulations. And ਇਹ ਸਨਮਾਨ ਕਾਲਜ ਵੱਲੋਂ। ਮੈਂ ਡਾਕਟਰ ਸ਼ਸ਼ੀ ਬਾਲਾ, ਪ੍ਰਿੰਸੀਪਲ, ਗਵਰਨਮੈਂਟ ਕਾਲਜ ਭੁਲੱਥ। ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਤੇ ਸਾਡੇ ਕਾਲਜ ਦੇ ਲਈ ਬੜੀ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਕਾਲਜ ਦਾ BA 4th semester ਦਾ ਵਿਦਿਆਰਥੀ ਗੁਲਸ਼ਨ ਸਿੰਘ, ਜੋ ਕਿ ਵਰਲਡ ਕਬੱਡੀ ਕੱਪ ਜਿਹੜਾ ਜਿੱਤ ਕੇ ਲੈ ਕੇ ਆਇਆ ਕਾਲਜ ਦੇ ਲਈ। ਇਹ ਵਰਲਡ ਕਬੱਡੀ ਕੱਪ ਇੰਗਲੈਂਡ ਵਿਖੇ ਹੋਇਆ ਤੇ ਇੰਡੀਆ ਦੀ ਟੀਮ ਦਾ ਇਹ ਵਿਦਿਆਰਥੀ ਮੈਂਬਰ ਸੀ, ਜਿਨ੍ਹਾਂ ਨੇ ਇੰਗਲੈਂਡ ਦੀ ਟੀਮ ਨੂੰ ਉਹਨਾਂ ਦੇ ਹੀ ਦੇਸ਼ ਦੇ ਵਿੱਚ ਹਰਾ ਕੇ ਇੰਡੀਆ ਵਾਸਤੇ ਬਹੁਤ ਹੀ ਮਾਣ ਬਖਸ਼ਿਆ ਹੈ। ਤੇ ਮੈਂ ਇਸ ਵਿਦਿਆਰਥੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਇਸ ਨੇ ਇਹ ਕੱਪ ਜਿੱਤ ਕੇ ਕਾਲਜ ਦਾ ਮਾਣ ਬਹੁਤ ਵਧਾਇਆ ਹੈ। ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਇਸ ਵਰਲਡ ਕਬੱਡੀ ਕੱਪ ਦੇ ਵਿੱਚ 16 ਦੇਸ਼ਾਂ ਨੇ ਭਾਗ ਲਿਆ, ਜਿਨ੍ਹਾਂ ਵਿੱਚੋਂ 13 ਟੀਮਾਂ ਉੱਥੇ ਪਹੁੰਚ ਸਕੀਆਂ ਇੰਗਲੈਂਡ ਵਿਖੇ ਤੇ ਉਹਨਾਂ ਦੇ ਵਿੱਚੋਂ ਇੰਡੀਆ ਦੀ ਟੀਮ ਵਿਨਰ ਰਹੀ ਤੇ ਉਸ ਟੀਮ ਦੇ ਵਿੱਚੋਂ ਸਾਡੇ ਗਵਰਨਮੈਂਟ ਕਾਲਜ ਭੁਲੱਥ ਦਾ ਵਿਦਿਆਰਥੀ ਗੁਲਸ਼ਨ ਸਿੰਘ ਹਿੱਸਾ ਸੀ ਤੇ ਇਸ ਨੇ ਇਸ ਛੋਟੇ ਜਿਹੇ ਕਾਲਜ, ਕਪੂਰਥਲਾ ਡਿਸਟ੍ਰਿਕਟ ਦੇ ਕਾਲਜ ਦਾ ਬਹੁਤ ਮਾਣ ਵਧਾਇਆ ਇਹ ਕੱਪ ਜਿੱਤ ਕੇ। ਮੈਂ ਵਿਦਿਆਰਥੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਭਵਿੱਖ ਵਿੱਚ ਆਸ ਕਰਦੀ ਹਾਂ ਕਿ ਇਹ ਵਿਦਿਆਰਥੀ ਹੋਰ ਵੀ ਤਰੱਕੀਆਂ ਹਾਸਲ ਕਰੇ ਤੇ ਇਸ ਕਾਲਜ ਦਾ ਨਾਮ ਹੋਰ ਵੀ ਰੋਸ਼ਨ ਕਰਦਾ ਜਾਏ। ਬਹੁਤ ਬਹੁਤ ਮੁਬਾਰਕਬਾਦ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਤੁਹਾਡਾ?
ਮੇਰੇ ਸਾਰੇ ਹੀ ਵਿਦਿਆਰਥੀਆਂ ਨੂੰ ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਇਸ ਕਾਲਜ ਦੇ ਵਿਦਿਆਰਥੀ ਨੈਸ਼ਨਲ, ਇੰਟਰਨੈਸ਼ਨਲ ਪੱਧਰ ਦੇ ਉੱਤੇ ਪ੍ਰਾਈਜ਼ਸ ਜਿੱਤ ਕੇ ਆਉਣ। ਤੇ ਮੈਨੂੰ ਇੱਥੇ ਦੱਸਦਿਆਂ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਗਵਰਨਮੈਂਟ ਕਾਲਜ ਭੁਲੱਥ ਦੇ ਵਿਦਿਆਰਥੀਆਂ ਨੇ ਰੈਸਲਿੰਗ ਚੈਂਪੀਅਨਸ਼ਿਪ ਦੇ ਵਿੱਚ ਯੂਨੀਵਰਸਿਟੀ ਪੱਧਰ ਦੇ ਉੱਤੇ ਵੀ ਗੋਲਡ ਮੈਡਲ ਜਿੱਤੇ ਹਨ। ਸਾਡਾ ਹੀ ਇੱਕ ਗੱਤਕਾ ਦਾ ਵਿਦਿਆਰਥੀ, ਜਿਹੜਾ ਕਿ ਇੱਕ ਮੂਵੀ ਵਿੱਚ ਵੀ ਆ ਰਿਹਾ, ਤੇ ਉਹਨੇ ਵੀ ਉਸ ਦੀ ਟੀਮ ਦੀ ਵੀ ਬਹੁਤ ਵਧੀਆ ਪਰਫਾਰਮੈਂਸ ਹੈ। ਤੇ ਮੈਂ ਵਿਦਿਆਰਥੀਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਵਿਦਿਆਰਥੀਓ, ਵੱਧ ਤੋਂ ਵੱਧ ਆਊਟਡੋਰ ਗੇਮਸ ਦੇ ਨਾਲ ਜੁੜੋ, ਪੜ੍ਹਾਈ ਦੇ ਵਿੱਚ ਅੱਵਲ ਆਓ, ਕਿਉਂਕਿ ਮਿਹਨਤ ਦਾ ਕੋਈ ਸਬਸਟੀਚਿਊਟ ਨਹੀਂ। There is no substitute for hard work. Hard work ਕਰੋਗੇ ਤੇ ਕਾਮਯਾਬੀ ਹਮੇਸ਼ਾ ਤੁਹਾਡੇ ਕਦਮ ਚੁੰਮੇਗੀ। ਇਹੀ ਮੇਰਾ ਮੈਸੇਜ ਹੈ ਵਿਦਿਆਰਥੀਆਂ ਨੂੰ। ਤੇ ਮੈਂ ਇਸ ਦੇ ਨਾਲ ਨਾਲ ਇਹਨਾਂ ਦੇ ਜਿਹੜੇ ਕੋਚ ਸਾਹਿਬ ਨੇ ਚਰਨਜੀਤ ਸਿੰਘ ਜੀ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੀ ਹਾਂ, ਜਿਹੜੇ ਕਿ ਸਟੇਟ ਅਵਾਰਡੀ ਨੇ ਤੇ ਉਹ ਅਣਥੱਕ ਮਿਹਨਤ ਕਰ ਰਹੇ ਆ। ਉਹਨਾਂ ਦੀ ਮਿਹਨਤ ਸਦਕਾ ਇਹ ਵਿਦਿਆਰਥੀ ਵਰਲਡ ਕੱਪ ਜਿੱਤ ਕੇ ਲਿਆਏ ਆ। ਬਹੁਤ ਬਹੁਤ ਮੁਬਾਰਕਬਾਦ।
ਇਹ ਜਿਹੜਾ ਵਰਲਡ ਕੱਪ ਹੋਇਆ ਜੀ, ਮੈਂ ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਵਰਲਡ ਕੱਪ ਹੈ, ਇਹ ਵਰਲਡ ਕਬੱਡੀ ਦੇ ਨਾਲ ਸੰਬੰਧਿਤ ਹੈ ਜੀ ਔਰ ਇਹ ਵਰਲਡ ਕਬੱਡੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਮਿਸਟਰ ਅਸ਼ੋਕ ਦਾਸ ਜੀ ਨੇ, ਇੰਗਲੈਂਡ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਇਹ। ਔਰ ਇਹ ਜਿਹੜਾ ਟੂਰਨਾਮੈਂਟ ਆ, ਇੰਗਲੈਂਡ ਕਬੱਡੀ ਐਸੋਸੀਏਸ਼ਨ, ਵਰਲਡ ਕਬੱਡੀ ਔਰ ਇੰਗਲੈਂਡ ਦੀ ਜਿਹੜੀ ਕੌਂਸਲ ਹੈ, ਉਹਨਾਂ ਰਲ ਕੇ ਜਿਹੜਾ ਵਰਲਡ ਕੱਪ ਕਰਵਾਇਆ ਜੀ ਕਬੱਡੀ ਦਾ। ਔਰ ਆਲ ਇੰਡੀਆ ਕਬੱਡੀ ਫੈਡਰੇਸ਼ਨ ਦੇ ਅੰਡਰ ਜਿਹੜੀ ਟੀਮ ਹੈਗੀ ਹੈ ਇੰਡੀਆ ਦੀ, ਉੱਥੇ ਗਈ ਮੈਨ ਔਰ ਵੂਮੈਨ ਦੀ। ਔਰ ਇਹਨਾਂ ਹੀ ਦੋਨਾਂ ਟੀਮਾਂ ਨੇ ਜਿਹੜੀਆਂ ਵਾ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਔਰ ਇਹਨਾਂ ਦੋਨਾਂ ਟੀਮਾਂ ਦਾ ਮੈਂ ਕੋਚ ਸੀਗਾ ਜੀ। ਔਰ ਦੋਨਾਂ ਟੀਮਾਂ ਨੇ ਹੀ ਫਾਈਨਲ ਦੇ ਵਿੱਚ ਇੰਗਲੈਂਡ ਨੂੰ ਹਰਾ ਕੇ ਤੇ ਵਰਲਡ ਕੱਪ ਦੀ ਜਿਹੜੀ ਟਰੋਫੀ ਅਸੀਂ ਜਿੱਤ ਕੇ ਆਏ ਜੀ।
ਕੀ ਮੈਸੇਜ ਹੈ?
ਮੈਸੇਜ ਇਹੀ ਹੈ ਜੀ, ਵੱਧ ਤੋਂ ਵੱਧ ਜਿਹੜੇ ਵਿਦਿਆਰਥੀ ਆ ਉਹ ਖੇਡਣ ਨਾਲ ਜੁੜਨ, ਨਸ਼ਿਆਂ ਤੋਂ ਦੂਰ ਰਹਿਣ ਤੇ ਜਿਹੜੀ ਆ ਖੇਡਾਂ 'ਚ ਭਾਗ ਲੈਣ। ਮੈਂ ਤਾਂ ਇਹ ਸਮਝਦਾ ਕਿ ਜਿਹੜੇ ਵਿਦਿਆਰਥੀ ਆ, ਉਹਨਾਂ ਨੂੰ ਦੋ ਨਸ਼ੇ ਲਾਉਣੇ ਚਾਹੀਦੇ ਨੇ, ਇੱਕ ਖੇਡਾਂ ਦਾ ਜੀ ਔਰ ਇੱਕ ਪੜ੍ਹਾਈ ਦਾ। ਜਦੋਂ ਇਹ ਦੋ ਨਸ਼ੇ ਲੱਗ ਗਏ ਤੇ ਬੱਚਿਆਂ ਨੂੰ ਜਿਹੜਾ ਕਾਮਯਾਬ ਹੋਣ ਤੋਂ ਕੋਈ ਚੀਜ਼ ਰੋਕ ਨਹੀਂ।
ਮੈਂ ਗੁਲਸ਼ਨ ਸਿੰਘ ਹਾਂ ਜੀ। ਮੈਂ ਸਰਕਾਰੀ ਕਾਲਜ ਭੁਲੱਥ ਦਾ ਵਿਦਿਆਰਥੀ ਹਾਂ ਜੀ। ਮੈਂ BA second year 'ਚ ਪੜ੍ਹ ਰਿਹਾ ਜੀ ਹਾਲੇ ਅਤੇ ਮੈਂ ਇੰਗਲੈਂਡ ਵਰਲਡ ਕੱਪ ਖੇਲਣ ਗਿਆ ਸੀ ਅਤੇ ਸਾਡਾ ਫਾਈਨਲ ਰਿਜ਼ਲਟ ਇਹਦਾ ਫਸਟ ਰਿਹਾ ਜੀ।
ਔਰ ਫਸਟ ਰਿਜ਼ਲਟ ਹੋਣ ਤੇ ਕੀ ਉੱਥੋਂ ਪ੍ਰਾਈਜ਼ ਕੀ ਮਿਲਿਆ ਹੈ?
ਵਰਲਡ ਟਰੋਫੀ ਮਿਲੀ, ਨਾਲ ਮੈਡਲ ਦਿੱਤੀ ਜੀ।
ਮੈਡਲ ਕਿਹੜਾ ਮਿਲਿਆ ਤੁਹਾਨੂੰ?
Medal, gold medal.
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਸਾਡੇ ਹੋਰ ਯੁਵਾ ਪੀੜ੍ਹੀ ਹੈ, ਨੌਜਵਾਨ ਹੈ?
ਕਿ ਉਹ ਮਿਹਨਤ ਕਰਨ ਬਹੁਤ ਵਧੀਆ, ਜਿੱਦਾਂ ਨਸ਼ੇ ਨੁਸ਼ੇ ਨਾ ਕਰਨ ਯਾਰ, ਮਿਹਨਤ ਵੱਲ ਧਿਆਨ ਦੇਣ ਬਹੁਤ ਵਧੀਆ, ਜਾਂ ਗੇਮ ਵੱਲ ਥੋੜ੍ਹਾ ਧਿਆਨ ਦੇਣ।